ਜ਼ਿਲ੍ਹਾ ਹੁਸ਼ਿਆਰਪੁਰ ਦੇ ਸਿਹਤ ਅਧਿਕਾਰੀ ਡਾਕਟਰ ਲਖਵੀਰ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਪਨੀਰ ਦੇ ਰੂਪ ਵਿੱਚ ਵਿਕ ਰਹੇ ਜ਼ਹਿਰ ਦੀ ਇੱਕ ਵੱਡੀ ਖੇਪ ਨੂੰ ਛਾਪੇਮਾਰੀ ਕਰਕੇ ਬਰਾਮਦ ਕੀਤਾ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਡਾਕਟਰ ਲਖਵੀਰ ਸਿੰਘ ਨੇ ਦੱਸਿਆ ਕਿ ਸਿਹਤ ਵਿਭਾਗ ਦੀ ਟੀਮ ਨੇ ਉਹਨਾਂ ਦੀ ਅਗਵਾਈ ਵਿੱਚ ਸਵੇਰ ਤੜਕਸਾਰ ਸਾਢੇ ਚਾਰ ਵਜੇ ਬਿਆਸ ਦਰਿਆ ਦੇ ਕੰਢੇ ਪੈਂਦੇ ਨੌ ਸੇਹਰਾ ਪੱਤਨ ਤੇ ਨਾਕਾ ਲਗਾ ਕੇ ਇੱਕ ਗੱਡੀ ਨੂੰ ਰੋਕਿਆ ਤੇ ਦੌਰਾਨੇ ਤਲਾਸ਼ੀ ਉਸ ਵਿੱਚੋਂ ਲਗਭਗ ਪੰਜ ਕੁਇੰਟਲ ਨਕਲੀ ਪਨੀਰ ਬਰਾਮਦ ਹੋਇਆ। ਉਹਨਾਂ ਦੱਸਿਆ ਕਿ ਇਸ ਵਿੱਚ ਕਈ ਤਰ੍ਹਾਂ ਦੇ ਹੈਰਾਨੀਕਾਰਕ ਪਦਾਰਥ ਪਨੀਰ ਦੇ ਰੂਪ ਵਿੱਚ ਬਾਜ਼ਾਰਾਂ ਵਿੱਚ ਵੇਚਣ ਵਾਸਤੇ ਭੇਜੇ ਜਾ ਰਹੇ ਸਨ। ਉਹਨਾਂ ਕਿਹਾ ਕਿ ਫਿਲਹਾਲ ਸਿਹਤ ਵਿਭਾਗ ਦੀ ਫੂਡ ਟੀਮ ਵੱਲੋਂ ਇਸ ਦੇ ਤਿੰਨ ਸੈਂਪਲ ਲੈ ਕੇ ਖਰੜ ਲੈਬੋਰਟਰੀ ਵਿੱਚ ਭੇਜੇ ਗਏ ਨੇ ਤੇ ਰਿਪੋਰਟ ਆਉਣ ਤੇ ਹੀ ਬਾਕੀ ਦੀ ਕਾਰਵਾਈ ਕੀਤੀ ਜਾਵੇਗੀ।
ਦੇਖੋ, ਇਹ ਪਨੀਰ ਜਿਹੜਾ ਨਾ, ਜਿਹੜਾ ਪਨੀਰ ਅਸੀਂ ਜਿਹਦੀ ਪਨੀਰ ਦੀ ਭਾਲ ਚ ਹੁੰਨੇ ਪਏ, ਇੱਧਰੋਂ ਆਉਂਦਾ ਆ ਸਾਡੇ, ਇਹ ਉਹੀ ਗੱਡੀਆਂ।
ਹੂੰ। ਅੱਛਾ।
ਇਹ ਪਨੀਰ ਜਿਹੜਾ ਕਾਫੀ ਬਲਕ ਵਿੱਚ ਆਉਂਦਾ ਤੇ ਪਤਾ ਨਹੀਂ ਇਹਨਾਂ ਕੋਲ ਮਿਲਕ ਬਹੁਤ ਜ਼ਿਆਦਾ ਪ੍ਰੋਡਿਊਸ ਹੁੰਦਾ, ਆਉਂਦਾ ਇੱਧਰੋਂ ਹੀ ਆ।
ਹੂੰ। ਹੂੰ। ਅੱਛਾ।
ਔਰ ਗੱਡੀਆਂ ਕਾਫੀ ਆਉਂਦੀਆਂ, ਇੱਕ ਨਹੀਂ ਆਉਂਦੀਆਂ।
ਹੂੰ।
ਇਹ ਦੇਖੋਗੇ ਤੁਸੀਂ, ਇਹਦੇ ਵਿੱਚ ਆਹ ਜਿਹੜਾ ਅੱਠ ਇਹ ਜਿਹੜੇ ਬਾਕਸਸ ਹੈਗੇ ਆ, ਡੱਬੇ, ਤੇ ਇਹ ਕਹਿੰਦਾ ਵੀ ਦਸ ਆ, ਪਰ ਮੈਨੂੰ ਇਹ ਦਸ ਨਹੀਂ, ਮੈਨੂੰ ਦਸ ਤੋਂ ਜ਼ਿਆਦਾ ਲੱਗਦੇ।
ਹੂੰ। ਅੱਛਾ ਜੀ।
ਦਸ ਨਹੀਂ ਹੈਗੇ।
ਹੂੰ।
ਇੱਕ ਪੰਜ ਸਾਢੇ ਪੰਜ ਕਿਲੋ ਦਾ ਇਹ ਕਹਿੰਦਾ ਜਿਹੜਾ ਉਹ ਪਨੀਰ ਦਾ ਇੱਕ ਉਹ ਦੇਖੀ ਨਾ ਥੱਪੀ ਜੀ ਬਣਾਈ, ਇਦਾਂ ਹੀ ਬਣਾਉਂਦੇ ਆ, ਪਤਲੇ ਜਿਹੇ ਕੱਪੜੇ 'ਚ ਰੱਖਦੇ ਆ।
ਹੂੰ।
ਇਹ ਬਰਫ ਫੈਕਟਰੀ ਦੀ ਆ ਜਿਹੜੀ ਵਿੱਚ ਪਾਈ ਆ।
ਹੂੰ। ਹਾਂ।
ਜਾਂ ਤਾਂ ਹੋਵੇ ਨਾ ਇਦਾਂ, ਚਲੋ ਆਹ ਪੋਲੀਥੀਨ ਇਹਦੇ ਵਿੱਚ ਨਹੀਂ ਜਾਊਗਾ, ਪਰ ਉਹਦੇ ਵਿੱਚ ਜਾ ਸਕਦਾ।
ਹੂੰ।
ਉਹ ਅਨਹਾਈਜੀਨਿਕ ਹਾਲਾਤਾਂ 'ਚ ਬਰਫ ਆ, ਵੀ ਹਾਈਜੀਨ ਦਾ ਤਾਂ ਖਿਆਲ ਹੈ ਨਹੀਂ ਨਾ, ਹਨਾ?
ਹਾਂ। ਹੂੰ।
ਤੇ
ਤੇ ਇਹ ਸਪਲਾਈ ਕਿੱਥੇ ਕਿੱਥੇ ਕਰਨੀ ਤਾਂ?
ਇਹ ਸਪਲਾਈ ਕਹਿ ਰਿਹਾ ਵੀ ਜਲੰਧਰ ਤੱਕ ਵੀ ਜਾਣੀ ਆ, ਟਾਂਡਾ ਜਾਣੀ ਆ ਤੇ ਅ, ਇੱਥੇ ਵੀ ਜਾਣੀ ਆ, ਭੂੰਗਾ ਹਰਿਆਣਾ ਕਹਿ ਰਿਹਾ ਬੰਦਾ ਜਿਹੜਾ ਜਿਹੜਾ ਲੈ ਕੇ ਆਇਆ। ਤੇ ਸੁਣ ਲਿਆ ਤੁਸੀਂ ਕਿੱਥੇ ਬਣਾਉਂਦੇ ਆ, ਸਾਰਾ ਐਡਰੈਸ ਦੱਸਤਾ।
ਹੂੰ।
ਅਸੀਂ ਸੈਂਪਲ ਲਵਾਂਗੇ, ਮੈਂ ਚਾਰ ਕੱਢ ਲਏ, ਚਾਰ ਸੈਂਪਲ ਪਨੀਰ ਦੇ ਲਵਾਂਗੇ ਅੱਡ ਅੱਡ ਜਗ੍ਹਾ ਤੋਂ।
ਠੀਕ ਹੈ।
ਸਾਰੇ ਟੈਸਟ ਵਾਸਤੇ ਭੇਜਾਂਗੇ।
ਹੂੰ।
ਔਰ ਮੇਰੀ ਨਜ਼ਰ 'ਚ ਜਿਹੜਾ ਉਹ ਪਨੀਰ ਜਿਹੜਾ ਸ਼ੱਕੀ ਆ, ਤਾਂ ਹੀ ਸੈਂਪਲ ਲੈਂਦੇ ਆ।
ਠੀਕ ਹੈ।
ਹਾਂਜੀ।
ਡਾਕਟਰ ਸਾਹਿਬ, ਕਿੰਨਾ ਕੁ ਹੈਗਾ ਪ- ਪਨੀਰ?
ਘੱਟੋ ਘੱਟ ਸੱਠ ਕੁ ਹੈਗਾ।
ਹੂੰ।
ਤੇ ਉਹ ਸੱਠ ਕਿਲੋ ਪਨੀਰ ਆ, ਅੱਠ ਅੱਠ ਬਾਕਸਸ ਆ ਰੈੱਡ ਜਿਹੜੇ ਲਾਲ ਜਿਹੇ ਤੁਹਾਨੂੰ ਦਿਖ ਰਹੇ।
ਹੂੰ ਹੂੰ।
ਤੇ ਜੇ ਸੱਠ ਕਿਲੋ ਅੱਠ ਛੇ ਅਠਤਾਲੀ ਤੇ ਪੰਜ ਕੁਇੰਟਲ ਦੇ ਕਰੀਬ, ਪੌਣੇ ਪੰਜ ਕੁਇੰਟਲ ਤਾਂ ਇਹ ਹੈਗਾ, ਬਾਕੀ ਪੈਕਡ ਹੈਗਾ।
ਹੂੰ।
ਖੁੱਲੇ ਤਾਂ ਲਵਾਂਗਾ ਸੈਂਪਲ, ਜਿਹੜਾ ਖੁੱਲਾ ਕੱਢਿਆ ਉਹ ਪਤਲੇ ਜਿਹੇ ਕੱਪੜਿਆਂ 'ਚ ਜਿਹੜਾ ਬੰਨਿਆ।
ਹੂੰ। ਅੱਛਾ ਡਾ- ਡਾਕਟਰ ਸਾਹਿਬ, ਦੱਸਿਆ ਕਿੱਥੋਂ ਆ ਰਿਹਾ ਹੈ, ਕਿੱਥੇ ਬਣ ਰਿਹਾ? ਇੰਨੀ ਦੁੱਧ ਦੀ ਅ, ਹੈਗੀ ਹੈ ਕਪੈਸਿਟੀ ਵੀ ਇੰਨੇ ਇੰਨਾ ਪਨੀਰ ਬਣ ਕੇ ਆ ਰਵੇ? ਗੁਰਦਾਸਪੁਰ ਜ਼ਿਲ੍ਹੇ ਤੋਂ ਦੱਸ ਰਹੇ ਆ ਰਿਹਾ ਨਾ, ਕਿੱਥੋਂ ਬਣ ਰਿਹਾ? ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਵੀ ਤਾਂ ਫੂਡ ਸੇਫਟੀ ਦੀਆਂ ਟੀਮਾਂ ਹੋਣਗੀਆਂ, ਉਹਨਾਂ ਦੇ ਜ਼ਿਹਨ 'ਚ ਨਹੀਂ, ਉਹਨਾਂ ਦੇ ਧਿਆਨ 'ਚ ਨਹੀਂ ਹੋਊਗਾ ਇਹ ਚੀਜ਼?
ਦੇਖੋ, ਅ, ਉੱਥੇ ਹੈ ਤਾਂ ਸਹੀ ਹੈ, ਇਹ ਤਾਂ ਸਾਡੇ ਪ੍ਰੀਮਿਸਿਸ ਵਿੱਚ, ਸਾਡੇ ਜੁਰਿਡਿਕਸ਼ਨ ਜਦੋਂ ਆ ਗਿਆ, ਅਸੀਂ ਸੈਂਪਲ ਲੈਣੇ, ਅਸੀਂ ਕਾਰਵਾਈ ਕਰਨੀ ਹੈ।
ਹੂੰ।
ਪਰ ਪਨੀਰ ਇਦਾਂ ਘੱਟ ਹੁੰਦਾ ਵੀ ਹੁਸ਼ਿਆਰਪੁਰ ਤੋਂ ਉੱਧਰ ਜਾਂਦਾ ਜਾਂ ਜਲੰਧਰ ਤੋਂ ਗੁਰਦਾਸਪੁਰ ਵੱਲ ਜਾਂਦਾ, ਇਦਾਂ ਦੇ ਕੋਈ ਪ੍ਰੈਕਟਿਸ ਨਹੀਂ ਦੇਖੀ।
ਹੂੰ। ਹੂੰ। ਹੂੰ ਹੂੰ
ਜਿਹੜਾ ਆਉਂਦਾ ਪਨੀਰ ਇਧਰੋਂ ਹੀ ਆਉਣਾ।
ਹੂੰ।
ਇਹਨਾਂ ਦੇ ਇਹਨਾਂ ਦੇ ਹੁਣ ਪਤਾ ਨਹੀਂ ਦੁੱਧ ਇੰਨਾ ਕਿੱਥੋਂ ਹੁੰਦਾ, ਪਰ ਜਿੰਨਾ ਕੁ ਜਿੰਨੇ ਕੁ ਸੈਂਪਲ ਦੁੱਧ ਦੇ ਲ- ਪਨੀਰ ਦੇ ਲਏ ਆ, ਪਾਸ ਪੂਸ ਨਹੀਂ ਆਉਂਦੇ ਜ਼ਿਆਦਾ, ਸਬ ਸਟੈਂਡਰਡ ਪਨੀਰ ਆਉਂਦਾ।